ਅਬ ਮਨ ਛੂਟ ਗਿਆ, ਉਹ ਛੂਟ ਗਿਆ, ਉਹ ਛੂਟ ਗਿਆ। ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ।
ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ। ਅਬ ਮਨ ਛੂਟ ਗਿਆ,
ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ।
ਜੇਤੀ ਸਿਆਣਪ ਕਰਮ ਹਉ ਕੀਐ।
ਜੇਤੀ ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਦ ਪਰੇ। ਸਾਡੀ ਸਿਆਣਪ ਤਾਂ ਇਹ ਕਿ ਅਸੀਂ ਸਿਆਣੇ ਬਣ ਕੇ ਜਿਤਨੇ ਕਰਮ ਕੀਤੇ, ਉਹ ਕਰਮ ਨਹੀਂ ਕੀਤੇ, ਆਪਣੇ ਗਲੇ ਵਿੱਚ ਫਾਹੀਆਂ ਪਾਈਆਂ। ਕਿਉਂਕਿ ਅਸੀਂ ਸਿਆਣੇ ਜੋ ਬਣੇ। ਸਿਆਣਪ ਨੂੰ ਫਲ ਕੀ ਲੱਗਦਾ ਹੈ? ਸਾਹਿਬ ਆਖਦੇ ਨੇ, ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਤਾਂਹੀ ਆਖਿਆ, ਸਿਆਣਪ ਕਾਹੂੰ ਕਾਮ ਨ ਆਤ। ਤੇਰੀ ਸਿਆਣਪ ਕਿਆ ਕਰੇ? ਤੂੰ ਸਿਆਣਾ ਨਾ ਬਣ, ਸਿਆਣਪ ਨਾ ਕਰ। ਛਾਡ ਸਿਆਣਪ ਬਹੁ ਚਤੁਰਾਈ ਕੀ ਕਰ? ਅਖੇ ਦੋਇ ਕਰ ਜੋੜ ਸਾਧ ਮਗ ਚੱਲ। ਸਿਆਣਪ ਚਤੁਰਾਈ ਛੱਡ ਕੇ ਦੋ ਹੱਥ ਜੋੜ ਲੈ ਔਰ ਸੰਤਾਂ ਦੇ ਮਾਰਗ ਤੁਰ ਪਓ, ਸੰਤਾਂ ਦੇ ਪਿੱਛੇ, ਤੇ ਫਿਰ ਇਹ ਰਸਤਾ ਕਦੇ ਛੱਡ ਨਹੀਂ। ਸਾਹਿਬ ਆਖਦੇ ਨੇ, ਸੰਤ ਕੀ ਗੈਲ ਨ ਛੋਡੀਐ, ਮਾਰਗ ਲਾਗਾ ਜਾਓ। ਇਸ ਮਾਰਗ ਲਗਾ ਜਾ, ਇਸ ਮਾਰਗ ਲਗਾ ਜਾ ਬਈ, ਇਹ ਤੋੜ ਪਹੁੰਚੇਗਾ। ਦੇਖੀਂ ਕਿਤੇ ਸੱਜੇ ਖੱਬੇ ਨਾ ਤੱਕੀਂ, ਸਿੱਧਾ ਤੁਰਿਆ ਜਾਵੀਂ ਸੰਤਾਂ ਦੇ ਮਾਰਗ, ਜਿਸ ਮਾਰਗ ਸੰਤ ਜਾ ਰਹੇ ਹਨ। ਸੰਤ ਕਿਸ ਮਾਰਗ ਜਾ ਰਹੇ ਹਨ? ਆਖਿਆ ਜਪਣ ਦੇ ਮਾਰਗ। ਤੂੰ ਵੀ ਜਪਦਾ ਰਹੋ ਸ੍ਰੀ ਵਾਹਿਗੁਰੂ। ਇਹ ਸੰਤਾਂ ਦਾ ਮਾਰਗ ਹੈ ਬਈ, ਇਹ ਸੰਤਾਂ ਦੀ ਗੈਲ ਹੈ, ਇਹ ਨਾ ਛੱਡੀਂ। ਸੰਤ ਕੀ ਗੈਲ ਨ ਛੋਡੀਐ, ਮਾਰਗ ਲਾਗਾ ਜਾਓ। ਪੇਖਤ ਹੀ ਪੁਨੀਤ ਹੋਏ। ਸੰਤਾਂ ਨੂੰ ਵੇਖਣ ਦਾ ਫਲ ਕਿ ਪੇਖਤ ਹੀ ਪੁਨੀਤ ਹੋਏ। ਜਿਹੜਾ ਉਹਨਾਂ ਨੂੰ ਪਿਆਰ ਨਾਲ ਵੇਖੇਗਾ, ਉਹ ਪੁਨੀਤ ਹੋ ਜਾਏਗਾ। ਪੁਨੀਤ ਦਾ ਮਤਲਬ ਪੁਣਿਆ ਜਾਏਗਾ। ਜਿਵੇਂ ਕੋਈ ਸ਼ੈ ਪੁਣ ਲਈਏ, ਉਸ ਦੀ ਮੈਲ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਮਨ ਪੁਣਿਆ ਜਾਏਗਾ, ਮਨ ਪਾਪਾਂ ਨੂੰ ਛੱਡ ਜਾਏਗਾ। ਇਹ ਤਾਂ ਹੈ ਵੇਖਣ ਦਾ ਫਲ। ਤੇ ਜੇ ਭਾਗ ਜਾਗ ਪਵਣ ਤੇ ਇਹਦੂੰ ਅਗਲੀ ਜਮਾਤ ਚੜ੍ਹ ਜਾਏ, ਉਹ ਹੈ ਭੇਟਤ। ਇੱਕ ਵੇਖਣਾ, ਇੱਕ ਭੇਟਣਾ। ਵੇਖਣ ਦਾ ਫਲ ਤਾਂ ਇਹ ਹੈ, ਤੈਨੂੰ ਪਾਪ ਪੁੰਨ ਦੀ ਤਮੀਜ਼ ਹੋ ਜਾਏਗੀ, ਤੇਰਾ ਮਨ ਪੁਣਿਆ ਜਾਏਗਾ, ਪਾਪ ਤੈਨੂੰ ਛੱਡ ਖੜੋਣਗੇ। ਤੇ ਜੇ ਭੇਟ ਲਏਗਾ ਤਾਂ ਸਾਹਿਬ ਆਖਦੇ ਨੇ ਫਿਰ ਤਾਂ ਰੰਗ ਲੱਗ ਗਏ, ਕਿਉਂਕਿ ਭੇਟਤ ਹਰ ਗੁਣ ਗਾਓ। ਜੇ ਭੇਟੇਗਾ ਸੰਤਾਂ ਨੂੰ ਤਾਂ ਤੈਨੂੰ ਕੀ ਮਿਲ ਜਾਏਗਾ? ਤੈਨੂੰ ਹਰੀ ਦੇ ਗੁਣ ਗਾਵਣ ਦੀ ਦਾਤ ਮਿਲ ਜਾਏਗੀ। ਤੂੰ ਗੁਣ ਗਾਏਗਾ। ਇਹ ਪਤਾ ਜੇ ਗੁਣ ਕੌਣ ਗਾਉਂਦਾ? ਸਾਹਿਬ ਆਖਦੇ ਨੇ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਜਿਹੜਾ ਉਸ ਦੀ ਕਿਰਪਾ ਦਾ ਪਾਤਰ ਬਣਿਆ, ਉਸ ਦੇ ਗੁਣ ਉਸੇ ਨੇ ਗਾਏ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਸਾਹਿਬ ਆਖਦੇ ਨੇ, ਮੈਂ ਉਸ ਤੋਂ ਬਲਿਹਾਰ ਜਾਣਾ ਜਿਹੜਾ ਸਾਹਿਬ ਦੇ ਗੁਣ ਗਾ ਰਿਹਾ। ਕਿੱਡੇ ਤਾਣ ਨਾਲ ਭਗਵਾਨ ਨੇ ਆਖਿਆ, ਓ ਦੁਰਯੋਧਨਾ, ਕੀ ਪੁੱਛਣਾ, ਮੈਂ ਰਾਤ ਬਿਦਰ ਦੀ ਝੁੱਗੀ ਵਿੱਚ ਗੁਜ਼ਾਰੀ ਹੈ ਤੇ ਤੂੰ ਆਖਣਾ ਉੱਥੇ ਮੰਜੀ ਕੋਈ ਨਹੀਂ ਸੀ, ਤੂੰ ਸੁੱਤਾ ਕਿਵੇਂ? ਮੈਨੂੰ ਸੌਣ ਦੀ ਫੁਰਸਤ ਕਿੱਥੇ ਸੀ? ਤੈਨੂੰ ਪਤਾ ਨਹੀਂ ਮੇਰੀ ਰਾਤ ਕਿਵੇਂ ਗੁਜ਼ਰੀ ਹੈ। ਭਗਵਾਨ ਨੇ ਆਖਿਆ, ਮੇਰੀ ਰਾਤ ਗੁਜ਼ਰੀ ਹੈ ਗੁਣ ਗਾਵਤ ਰੈਨ ਬਿਹਾਨੀ, ਮੈਂ ਗੁਣ ਗਾ ਕੇ ਰਾਤ ਗੁਜ਼ਾਰੀ ਹੈ। ਸਦਕੇ ਜਿਨ੍ਹਾਂ ਦੀ ਰਾਤ ਗੁਣ ਗਾਉਂਦਿਆਂ ਬੀਤੇ, ਜਿਨ੍ਹਾਂ ਦੀ ਰਾਤ ਗੁਣ ਗਾਉਂਦਿਆਂ ਗੁਜ਼ਰੇ। ਭਗਵਾਨ ਕਹਿੰਦੇ ਨੇ, ਮੈਂ ਬਿਦਰ ਦੀ ਝੁੱਗੀ ਵਿੱਚ ਜਾ ਕੇ ਸੁੱਤਾ ਨਹੀਂ, ਮੈਨੂੰ ਸੌਣ ਦੀ ਲੋੜ ਹੀ ਨਹੀਂ ਪਈ। ਮੈਂ ਸੌਂ ਕੇ ਵਕਤ ਗਵਾਉਣਾ ਸੀ, ਮੈਂ ਸਾਰੀ ਰਾਤ ਸਫਲ ਕੀਤੀ ਹੈ। ਪੁੱਛਿਆ ਕਿਵੇਂ? ਅਖੇ ਗੁਣ ਗਾਵਤ ਰੈਨ ਬਿਹਾਨੀ, ਮੇਰੀ ਰੈਨ ਗੁਣ ਗਾਉਂਦਿਆਂ ਵਿਹਾਈ ਹੈ, ਗੁਣ ਗਾਉਂਦਿਆਂ ਗੁਜ਼ਰੀ ਹੈ। ਸਾਧ ਸੰਗਤ ਬੋਲੋ ਸ੍ਰੀ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਸਾਹਿਬ ਆਖਦੇ ਨੇ, ਉਸ ਰਸਨਾ ਨੂੰ ਧੰਨ ਧੰਨ ਆਖੋ। ਕੋਈ ਬੜਾ ਚੰਗਾ ਕੰਮ ਕਰੇ, ਲੋਕੀ ਆਖਦੇ ਨੇ ਬਈ ਧੰਨ ਹੈ, ਕਿੱਡਾ ਪਰਉਪਕਾਰ ਕੀਤਾ ਸੂ, ਕਿੱਡਾ ਕਰਮ ਕਮਾਇਆ ਸੂ, ਉਹਨੂੰ ਧੰਨ ਧੰਨ ਦੁਨੀਆ ਕਹਿੰਦੀ ਹੈ। ਪਰ ਸਾਹਿਬ ਆਖਦੇ ਨੇ, ਮੈਂ ਉਸ ਰਸਨਾ ਨੂੰ ਧੰਨ ਧੰਨ ਕਹਿਣਾ ਜੋ ਸਾਹਿਬ ਦੇ ਗੁਣ ਗਾਉਂਦੀ ਹੈ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ।
ਜੋ ਗੁਣ ਗਾਉਂਦੀ ਹੈ ਸਾਹਿਬ ਦੇ। ਗੁਣ ਐਵੇਂ ਕੋਈ ਗਾ ਸਕਦਾ? ਗੁਣ ਉਹੀਓ ਗਾ ਸਕਦਾ ਹੈ ਜਾਂ ਕੋ ਕਿਰਪਾ ਧਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ ਜਾਂ ਕੋ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮ। ਤੋ ਸਾਹਿਬ ਆਖਦੇ ਨੇ, ਜੇ ਸੰਤਾਂ ਨੂੰ ਵੇਖ ਲਵੇਂ ਪਿਆਰ ਨਾਲ ਤਾਂ ਤੇਰਾ ਮਨ ਪੁਣਿਆ ਜਾਏਗਾ, ਤੇ ਜੇ ਸੰਤਾਂ ਨੂੰ ਭੇਟ ਲਵੇਂ, ਮਤਲਬ ਕੀ, ਜੇ ਸੰਤਾਂ ਨੂੰ ਆਪਣਾ ਆਪ ਭੇਟਾ ਕਰ ਦੇਵੇਂ, ਇਸ ਦੇ ਬਦਲੇ ਤੈਨੂੰ ਕੀ ਮਿਲੇਗਾ? ਭੇਟਤ ਹਰ ਗੁਣ ਗਾਓ, ਭੇਟਣ ਦਾ ਫਲ ਪਾਏਗਾ, ਸਾਹਿਬ ਦੇ ਗੁਣ ਗਾਏਗਾ। ਇਸ ਵਾਸਤੇ ਬਈ ਸੰਤ ਕੀ ਗੈਲ ਨਾ ਛੋੜੀਏ, ਇਸ ਮਾਰਗ ਨੂੰ ਛੱਡਣਾ ਨਹੀਂ। ਇਹ ਜਪਣ ਦਾ ਮਾਰਗ ਹੈ, ਜੇ ਜਪਣ ਲੱਗਾ ਤਾਂ ਹੁਣ ਜਪੀ ਜਾ, ਤੁਰਿਆ ਜਾ। ਬਾਬਾ ਜੀ ਹਰ ਵੇਲੇ ਇਹੀ ਤਾਕੀਦਾਂ ਕਰਦੇ ਸਨ, ਜਿੱਥੇ ਇਤਨੇ ਕੰਮ ਕਰਦੇ ਹੋ ਭਾਈ, ਇੱਕ ਕੰਮ ਹੋਰ ਵੀ ਕਰ ਲੈ। ਕਿਤਨੇ ਕੰਮ ਰੋਜ਼ ਕਰਦੇ, ਕੋਈ ਵਿਹਲਾ ਤਾਂ ਨਹੀਂ ਬੈਠਾ, ਕੋਈ ਨਾ ਕੋਈ ਕੰਮ ਕਰਦਾ ਹੀ ਹੈ ਨਾ। ਆਂਦੇ ਸਨ, ਜੇ ਹੋਰ ਇਤਨੇ ਕੰਮ ਕਰਦਾ ਫਿਰਨਾ, ਇੱਕ ਕੰਮ ਹੋਰ ਵੀ ਕਰ ਲੈ ਸਾਡੇ ਆਖੇ ਲੱਗ ਕੇ। ਕਿਹੜਾ? ਆਖੇ ਨਾਮ ਜਪ ਲੈ, ਨਿਤਨੇਮ ਕਰ ਲੈ। ਜਿੱਥੇ ਇਤਨੇ ਕੰਮ ਕਰਨੇ, ਸਾਹਿਬ ਕਿੱਡਾ ਉਲਾਂਭਾ ਦਿੰਦੇ ਹਨ, ਓਏ ਸਾਰੋ ਦਿਨ ਮਜ਼ਦੂਰੀ ਕਰ, ਸਾਰਾ ਦਿਨ ਤੇਰਾ ਮਜ਼ਦੂਰੀ ਵੀ ਕਰਦਿਆਂ ਗੁਜ਼ਰ ਗਿਆ। ਆ ਮਜ਼ਦੂਰੀ ਹੈ ਨਾ, ਭਾਵੇਂ ਕੋਈ ਰੁਪਈਏ ਦੀ ਕਰੇ ਤੇ ਭਾਵੇਂ ਕੋਈ ਦਸਾਂ ਦੀ ਕਰੇ ਤੇ ਭਾਵੇਂ ਕੋਈ 100 ਰੋਜ਼ ਦਾ ਕਮਾ ਲਵੇ, ਹੈ ਤਾਂ ਸਭ ਕੋਈ ਮਜ਼ਦੂਰ। ਸਾਹਿਬ ਆਖਦੇ ਨੇ, ਸਾਰੋ ਦਿਨ ਮਜ਼ਦੂਰੀ ਕਰੇ, ਉਹ ਹਰ ਸਿਮਰਨ ਕੀ ਬੇਲਾ ਬੱਜਰ ਸਿਰ ਪਰ। ਸਾਰਾ ਦਿਨ ਮਜ਼ਦੂਰੀ ਕਰਦਿਆਂ ਤੂੰ ਨਾ ਥੱਕਿਆ, ਜਿਸ ਵੇਲੇ ਸਿਮਰਨ ਦਾ ਵੇਲਾ ਆਇਆ ਤੂੰ ਲੰਮਾ ਪੈ ਗਿਆ, ਮੈਂ ਥੱਕ ਗਿਆ। ਤੂੰ ਪਹਿਲਾਂ ਕਿਉਂ ਨਾ ਥੱਕ ਗਿਆ? ਦੋ ਚਾਰ ਕੰਮ ਘੱਟ ਕਰ ਲੈਂਦਾ ਤੇ ਇਹ ਜ਼ਰੂਰੀ ਕੰਮ ਕਰਨ ਵਾਲਾ ਜ਼ਰੂਰ ਕਰਦਾ। ਇਹ ਨਾਮ ਜਪਣ ਵਾਲਾ ਕੰਮ ਜਿਹੜਾ ਜ਼ਰੂਰ ਜ਼ਰੂਰ ਕਰਨਾ ਸੀ, ਇਹ ਨਹੀਂ ਕੀਤਾ, ਬਾਕੀ ਦੇ ਕੰਮ ਕੀਤੇ ਨਹੀਂ, ਤੇਰੀ ਮਰਜ਼ੀ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਾਸਤੇ ਸੰਤਾਂ ਨੂੰ ਮਿਲ, ਸਤਸੰਗ ਨੂੰ ਮਿਲ, ਸੰਤਾਂ ਦੀ ਗੈਲ ਨਾ ਛੋੜ, ਸੰਤਾਂ ਦੇ ਮਾਰਗ ਲੱਗਿਆ ਚੱਲ। ਇਹ ਜਪਣ ਦਾ ਮਾਰਗ ਹੈ ਭਾਈ, ਜਪਦਾ ਰਹੋ। ਸਾਹਿਬ ਕਿੱਡੀ ਤਾਕੀਦ ਕਰਦੇ ਹਨ,
ਸੰਤ ਕੀ ਗੈਲ ਨ ਛੋੜੀਐ,
ਮਾਰਗ ਲਾਗਾ ਜਾਓ। ਸਾਹਿਬ ਆਖਦੇ ਨੇ, ਜੇ ਏਡੀ ਵੀ ਗਰੀਬੀ ਆ ਜਾਏ ਕਿ ਤੈਨੂੰ ਕਣਕ ਦੀ ਰੋਟੀ ਨਾ ਜੁੜੇ, ਏਡੀ ਗਰੀਬੀ ਆ ਜਾਏ ਕਿ ਤੈਨੂੰ ਛੋਲਿਆਂ ਦੀ ਰੋਟੀ ਵੀ ਨਾ ਜੁੜੇ, ਏਡੀ ਗਰੀਬੀ ਆ ਜਾਏ ਕਿ ਤੈਨੂੰ ਜੌਂ ਵੀ ਨਾ ਜੁੜਨ, ਤੇ ਜੇ ਮਿਲ ਜਾਵੇ ਨਾ ਜੌਂ ਦੀ ਭੂਸੀ, ਤੂੜੀ ਜਵਾਂ ਦੀ, ਉਹਨੂੰ ਤੱਲੀ ਤੇ ਮਰੋੜ ਕੇ ਫੱਕਾ ਮਾਰ ਲੈ, ਉੱਤੋਂ ਪੀ ਲੈ ਘੁੱਟ ਪਾਣੀ ਦਾ। ਏਡੀ ਗਰੀਬੀ ਦੇ ਦਿਨ ਕੱਟ ਲੈ ਬੇਸ਼ੱਕ, ਪਰ ਇੱਕ ਕੰਮ ਜ਼ਰੂਰ ਕਰੀਂ। ਕਿਹੜਾ? ਸਤਸੰਗ ਨਾ ਛੱਡੀਂ, ਸਤਸੰਗ ਵਿੱਚ ਫਿਰ ਵੀ ਜਾਈਂ।
ਜਉ ਕੀ ਭੂਸੀ ਖਾਏ। ਸਾਹਿਬ ਆਖਦੇ ਨੇ, ਸਾਧੂ ਕੀ ਸੰਗਤ ਰਹੋ, ਜਉ ਕੀ ਭੂਸੀ ਖਾਏ। ਜਵਾਂ ਦੀ ਤੂੜੀ ਖਾ ਕੇ ਵੀ, ਜੌਂ ਦੇ ਦਾਣੇ ਨਹੀਂ ਨਸੀਬ ਹੋਏ, ਤੂੜੀ ਜੋ ਲੋਕ ਸੁੱਟ ਦਿੰਦੇ ਹਨ, ਕਿਸੇ ਕੰਮ ਨਹੀਂ ਆਉਂਦੀ। ਇਹ ਜਵਾਂ ਦੀ ਤੂੜੀ ਜੇ ਫੱਕਾ ਕੁ ਮਿਲ ਜਾਏ ਤਾਂ ਫੱਕ ਲੈ, ਪਰ ਦੇਖੀਂ ਕਿਤੇ ਸਤਸੰਗ ਦਾ ਵੇਲਾ ਨਾ ਖੁੰਝਾ ਬਹੀਂ। ਸਾਧੂ ਕੀ ਸੰਗਤ ਰਹੋ, ਜਉ ਕੀ ਭੂਸੀ ਖਾਏ, ਹੋਵਨ ਹਾਰ ਸੋ ਹੋਏਗੋ। ਜੋ ਕੁਝ ਹੁੰਦਾ ਹੈ ਹੋ ਜਾਣ ਦੇ, ਕੋਈ ਚਿੰਤਾ ਹੀ ਨਾ ਕਰ ਕਿ ਕੀ ਹੋਵੇਗੀ, ਕੀ ਬੀਤੇਗੀ, ਕੀ ਬਣੇਗੀ ਮੇਰੇ ਨਾਲ। ਜੋ ਕੁਝ ਹੁੰਦਾ ਸੋ ਹੋ ਜਾਣ ਦੇ, ਪਰ ਆ ਸਤਸੰਗ ਦੀ ਘੜੀ ਜ਼ਰੂਰ ਜ਼ਰੂਰ ਹਾਜ਼ਰ ਹੋ ਜਾ। ਇਸ ਘੜੀ ਨੂੰ ਕਿਹੜੇ ਭਾਗ ਲੱਗਣਗੇ, ਇਹ ਤੈਨੂੰ ਉਦੋਂ ਪਤਾ ਲੱਗੇਗਾ ਜਦੋਂ ਤੇਰੀ ਝੋਲੀ ਭਰੀ ਜਾਏਗੀ। ਹੋਵਨ ਹਾਰ ਸੋ ਹੋਏਗੋ, ਸਾਕਤ ਸੰਗ ਨਾ ਜਾਓ। ਸਾਕਤ ਦੀ ਸੰਗਤ ਨਾ ਕਰੀਂ, ਜਿੱਥੇ ਜਾ ਕੇ ਭੁੱਲ ਜਾਏ ਸ੍ਰੀ ਵਾਹਿਗੁਰੂ। ਸੰਗਤ ਸਦਾ ਸਾਧ ਦੀ ਕਰੀਂ, ਜਿੱਥੇ ਚਿੱਤ ਆਵੇ ਸ੍ਰੀ ਵਾਹਿਗੁਰੂ। ਕਿਉਂਕਿ ਜੋ ਵੀ ਕੋਈ ਛੁੱਟਿਆ ਜਮਾਂ ਦੀ ਮਾਰ ਤੋਂ, ਉਹ ਸਾਧੂ ਦੀ ਸੰਗਤ ਨਾਲ ਛੁੱਟਿਆ। ਤਾਂ ਇਹ ਸਾਹਿਬ ਆਖਦੇ ਨੇ, ਅਬ ਮਨ ਛੂਟ ਗਿਆ, ਮੇਰਾ ਮਨ ਛੁੱਟ ਗਿਆ। ਇਹ ਬੜਾ ਵਿਕਾਰੀ ਸੀ, ਇਹ ਵਿਕਾਰ ਛੋੜ ਗਿਆ। ਇਹ ਬੜਾ ਪਾਪੀ ਸੀ, ਹੁਣ ਪਾਪ ਕਰਨ ਤੋਂ ਡਰਦਾ ਹੈ। ਜੇਤੀ ਸਿਆਣਪ ਕਰਮ ਹਉ ਕੀਏ, ਪਰ ਸਾਧੂ ਦੀ ਸੰਗਤ ਤਾਂ ਜੇ ਆਪਣੀ ਸਿਆਣਪ ਨਾ ਹੋਵੇ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲਗਉ ਮੋਹਿ ਕਰਉ ਬੇਨੰਤੀ, ਕੋ ਸੰਤ ਮਿਲੇ ਵਡ ਭਾਗੀ। ਕੀ ਕਰਾਂ? ਮਨ ਅਰਪਉ ਧਨ ਰਾਖਉ ਆਗੇ। ਮਨ ਅਰਪਉ, ਸਿਰਫ ਮਨ ਨਹੀਂ, ਧਨ ਰਾਖਉ ਆਗੇ। ਖੁਸ਼ ਹੋ ਜਾਣਗੇ? ਆਖਿਆ ਨਹੀਂ। ਭਾਵੇਂ ਮਨ ਵੀ ਰੱਖ ਦੇ, ਧਨ ਵੀ ਰੱਖ ਦੇ ਅੱਗੇ, ਕੀ ਪਤਾ ਤੈਂ ਮਨ ਧਨ ਰੱਖਿਆ ਕਿ ਕੋਈ ਨਾ। ਇਹ ਤਾਂ ਪਤਾ ਲੱਗੇਗਾ ਜਦੋਂ ਮਨ ਕੀ ਮਤ ਮੋਹਿ ਸਗਲ ਤਿਆਗੀ, ਜਦੋਂ ਮਨ ਦੀ ਮਤ ਛੱਡ ਦੇਂਗਾ। ਮਨ ਕਿਵੇਂ ਦੇਣਾ ਹੈ? ਕਿ ਮਨ ਦੀ ਮਤ ਛੱਡ ਦੇਣੀ ਹੈ, ਮਨ ਦੀ ਮਰਜ਼ੀ ਨਹੀਂ ਕਰਨੀ। ਜੋ ਹੁਕਮ ਹੋਵੇ ਉਹਨੂੰ ਸਿਰ ਤੇ ਰੱਖਣਾ। ਉਹ ਹੁਕਮ ਉਹਨਾਂ ਦਾ ਇੱਕੋ ਹੀ ਹੈ ਬਈ ਜਪ ਸ੍ਰੀ ਵਾਹਿਗੁਰੂ। ਕੋਈ ਬਹੁਤੇ ਲੰਬੇ ਚੌੜੇ ਹੁਕਮ ਹੀ ਨਹੀਂ, ਇੱਕੋ ਹੀ ਹੁਕਮ ਹੈ ਔਰ ਅਟਲ ਹੁਕਮ ਹੈ। ਜੋ ਵੀ ਕੋਈ ਜਪਣ ਵਾਲਾ ਸਮਰੱਥ ਪੁਰਖ ਹੋਇਆ, ਉਸਨੇ ਇੱਕੋ ਹੀ ਹੁਕਮ ਦਿੱਤਾ ਵੀ ਜਪੋ ਸ੍ਰੀ ਵਾਹਿਗੁਰੂ, ਕਿਉਂਕਿ ਉਹ ਜਾਣਦਾ ਹੈ ਜਿਨ੍ਹਾਂ ਨੇ ਜਪਿਆ ਉਹਨਾਂ ਦਾ ਭਲਾ ਹੋਇਆ।
ਜਿਨ੍ਹਾਂ ਨੇ ਜਪਿਆ ਉਹ ਪਾਰ ਉਤਰੇ ਹਨ। ਜਿਨ੍ਹਾਂ ਨੇ ਜਪਿਆ ਉਹਨਾਂ ਨੂੰ ਦੁੱਖ ਨਹੀਂ ਵਿਆਪੇ। ਇਹ ਉਹਨਾਂ ਨੇ ਪ੍ਰਤੀਤ ਕੀਤਾ ਹੈ, ਸਹੀ ਕੀਤਾ ਹੈ। ਇਸ ਵਾਸਤੇ ਆਖਿਆ, ਨਾਮ ਜਪ, ਸਾਧੂ ਦੀ ਸੰਗਤ ਕਰ, ਪਰ ਆਪਣੀ ਸਿਆਣਪ ਛੱਡ ਦੇ, ਕਿਉਂਕਿ ਜੇਤੀ ਸਿਆਣਪ ਕਰਮ ਹਉ ਕੀਏ।
ਜੇਤੀ ਸਿਆਣਪ ਕਰਮ ਹਉ ਕੀਏ।
ਜੇਤੀ ਸਿਆਣਪ ਕਰਮ ਹਉ ਕੀਏ, ਤੇਤੇ ਬੰਦ ਪਰੇ।
ਜੇਤੀ ਸਿਆਣਪ ਕਰਮ ਹਉ ਕੀਏ।
ਤੇਤੇ ਬੰਦ ਪਰੇ।
ਜੋ ਸਾਧੂ ਕਰ ਮਸਤਕ ਧਰਿਓ।
ਤਬ ਹਉ ਮੁਕਤ ਭਏ, ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ। ਸਾਧੂ ਸੰਗ ਮਿਲੇ, ਸਾਧੂ ਸੰਗ ਮਿਲੇ। ਅਬ ਮਨ ਛੂਟ ਗਿਆ, ਓ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ। ਜੀ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ। ਅਬ ਮਨ ਛੂਟ ਗਿਆ।
ਕਿਲਬਿਖ ਬਿਨਾਸੈ ਦੁਖ ਦਰਦ ਦੂਰ, ਕਿਲਬਿਖ ਬਿਨਾਸੈ ਦੁਖ ਦਰਦ ਦੂਰ। ਭਏ ਪੁਨੀਤ ਸੰਤਨ ਕੀ ਧੂਰ।
ਵਾਹ ਵਾਹ।
ਪ੍ਰਭ ਕੇ ਸੰਤ ਉਧਾਰਨ ਜੋਗ।
ਪ੍ਰਭ ਕੇ ਸੰਤ ਉਧਾਰਨ ਜੋਗ।
ਤਿਸ ਭੇਟੈ ਜਿਸ ਧੁਰ ਸੰਜੋਗ। ਮਹਾ ਆਨੰਦ ਮੰਤਰ ਗੁਰ ਦੀਆ, ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ।
ਓ ਸਾਧੂ ਸੰਗ ਮਿਲੇ, ਓ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ।
ਨਿਧਰਿਆਂ ਦਰ ਏਕ, ਨਿਧਰਿਆਂ ਦਰ ਏਕ, ਨਾਮ ਨਿਰੰਜਨੋ ਜੀਓ।
ਨਿਧਰਿਆਂ ਦਰ ਏਕ, ਨਿਧਰਿਆਂ ਦੀ ਇੱਕੋ ਹੀ ਧਰ, ਕਿਹੜੀ? ਨਿਰੰਜਨ ਦਾ ਨਾਮ। ਨਿਧਰਿਆਂ ਦਰ ਏਕ ਨਾਮ ਨਿਰੰਜਨੋ ਜੀਓ।
ਤੂੰ ਦਾਤਾ ਦਾਤਾ ਸਰਬ ਦੁੱਖ ਭੰਜਨੋ ਜੀਓ। ਦੁਖ ਹਰਤ ਕਰਤਾ ਸੁਖੈ ਗਾਵੀ, ਦੁਖ ਹਰਤ ਕਰਤਾ ਸੁਖੈ ਗਾਵੀ। ਸ਼ਰਨ ਸਾਧੂ ਆਇਆ ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹੇ
ਤਰਾਇਆ। ਅਬ ਮਨ ਛੂਟ ਗਿਆ ਸਾਧੂ ਸੰਗ ਮਿਲੇ। ਜਬ ਤੇ ਦਰਸ਼ਨ ਭੇਟੇ ਸਾਧੂ ਜੀ। ਜਬ ਤੇ ਦਰਸ਼ਨ, ਉਹ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ।
ਸੁਖ ਪਾਇਆ ਸੰਤਨ ਕੇ ਅਤੇ
ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਮੋਹਿ ਆਏ।
ਬਿਨ ਸਾਧੂ ਜੋ ਜੀਵਲਾ ਤੇ ਤੋ ਬਿਰਥਾਰੀ।
ਮਿਲਤ ਸੰਗ, ਮਿਲਤ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ।
ਜਾ ਦਿਨ ਬੈਠੇ ਸਾਧ ਮੋਏ,
ਜਾ ਦਿਨ ਬੈਠੇ ਸਾਧ ਮੋਹੇ, ਵਾ ਦਿਨ ਬਲਿਹਾਰੀ। ਭਲੇ ਦਿਨਸ ਮੋਹਿ ਆਏ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਮੋਹਿ ਆਏ।
ਸਾਜਨਾ ਸੰਤ ਆਓ ਮੇਰੇ।
ਕਦੀ ਤਾਂ ਆਓ ਸਾਜਨਾ ਸੰਤ, ਓ ਮੇਰੇ ਸੱਜਣੋ, ਸਾਜਣਾ ਸੰਤ ਆਓ ਮੇਰੇ, ਕਦੀ ਮੇਰੇ ਵੀ ਆਓ। ਸਾਜਣਾ ਸਾਜਣਾ ਸੰਤ ਆਓ ਮੇਰੇ, ਕੀ ਕਰੋ ਆਣ ਕੇ? ਆਨੰਦਾ ਗੁਣ ਗਾਓ ਮੰਗਲ, ਫਿਰ ਕੀ ਹੋਏਗਾ? ਕਸਮਲਾ ਮਿਟ ਜਾਏ ਪਨੇਰੇ।
ਸੰਤ ਚਰਨ ਧਰੋ ਮਾਥੇ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਸੰਤ ਪ੍ਰਸਾਦ ਮੇਰਾ ਕਮਲ ਵਿਗਸੈ, ਗੋਬਿੰਦ ਭਜੋ ਪੇਖ ਨੇਰੇ। ਪ੍ਰਭ ਕਿਰਪਾ ਤੇ ਸੰਤ ਪਾਏ,
ਬਾਰੰਬਾਰ ਬਾਰੰਬਾਰ
ਨਾਨਕ ਓ ਮੇਰੇ।
ਹੋਏ ਭਲੇ ਦਿਨਸ ਮੋਹਿ ਆਏ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਮੋਹਿ ਆਏ।
ਕਬੀਰ, ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਬੀਰ।
ਕਬੀਰ, ਜਮ ਕਾ ਠੇਂਗਾ ਬੁਰਾ ਹੈ,
ਉਹ ਨਹੀਂ ਸਹਿਆ ਜਾਏ। ਪਰ ਏਕ ਜੋ ਸਾਧੂ ਮੈਂ ਮਿਲਿਓ, ਏਕ ਜੋ ਸਾਧੂ ਮੈਂ ਮਿਲਿਓ, ਤਿਨ ਲਿਓ ਅੰਚਲ ਲਾਏ। ਭਲੇ ਦਿਨਸ ਮੋਹਿ ਆਏ, ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ। ਜਬ ਤੇ ਦਰਸ਼ਨ ਭੇਟੇ ਸਾਧੂ,
ਭਲੇ ਦਿਨਸ ਮੋਹਿ ਆਏ, ਭਲੇ ਦਿਨਸ ਮੋਹਿ ਆਏ, ਭਲੇ
ਦਿਨਸ ਮੋਹਿ ਆਏ, ਭਲੇ ਦਿਨਸ ਮੋਹਿ ਆਏ।
ਉਹ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਮੋਹਿ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ,
ਭਲੇ ਦਿਨਸ ਮੋਹਿ ਆਏ। ਜਬ ਤੇ ਦਰਸ਼ਨ ਭੇਟੇ, ਓ ਭਲੇ ਦਿਨਸ ਮੋਹਿ ਆਏ।